ਮੈਂ ਕੱਢ ਕੇ ਦਿਖਾਉਣੀ ਇਹਨਾਂ ਨੂੰ ਦੁੱਧ ਵਰਗੀਆਂ ਚਿੱਟੀਆਂ।
ਦੁੱਧ ਵਰਗੀਆਂ ਚਿੱਟੀਆਂ ਕਿਵੇਂ ਨਿਕਲ ਆਉਣਗੀਆਂ ਰਮਣੇ ਯਾਰ? ਇਹ ਰੰਗ ਮੇਰੇ ਮੱਥੇ 'ਚ ਲੱਗ ਗਿਆ ਸੀਗਾ, ਮਸਾਂ ਲਿਆ 4-5 ਦਿਨਾਂ 'ਚ। ਟੀ-ਸ਼ਰਟਾਂ ਤੋਂ ਕਿਵੇਂ ਲਹਿ ਜੂਗਾ ਸੂਤੀਆਂ ਤੋਂ?
ਊਂ ਤਾਂ ਆਮ ਤਾਂ ਇਹ ਲਹਿੰਦੀ ਨਹੀਂ ਜੀ, ਪਰ ਆਪਾਂ ਇਹਦੇ ਵਿੱਚ ਹੱਲ ਹੈਗਾ ਵੀ ਇਹਨਾਂ ਨੂੰ ਆਪਾਂ ਕਿਵੇਂ ਕੱਢ ਸਕਦੇ ਹਾਂ। ਆਉਂਦੀਆਂ ਨੇ ਚੀਜ਼ਾਂ, ਉਹ ਲਿਆ ਕੇ ਇਹਨਾਂ ਦਾ ਰੰਗ ਆਪਾਂ ਮਿੰਟੋ ਮਿੰਟ ਹੀ ਕੱਢ ਸਕਦੇ ਆ ਜੀ।
ਯਾਰ ਤੂੰ ਨਾ ਮੱਥਾ ਮਾਰ, ਹੋਰ ਵੀਡੀਓ ਬਣਾ ਲੈਂਦੇ ਆ ਕੋਈ, ਇਹ ਤਾਂ ਨਹੀਂ ਲਹਿਣਾ ਰੰਗ, ਐਵੇਂ ਭਕਾਈ ਕਰਾਏਂਗੀ। ਨਾਲੇ ਮੁੜ ਕੇ ਪੈਣੀ ਨਹੀਂ ਵੀਡੀਓ ਇਹ।
ਨਹੀਂ ਨਹੀਂ ਜੀ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਲਈਆਂ ਸ਼ਰਟਾਂ, ਤੇ ਮੈਂ ਹੁਣ ਕੱਢ ਕੇ ਦਿਖਾਉਣੀ ਆ ਤੁਹਾਨੂੰ ਇਹ ਵਧੀਆ ਚਿੱਟੀਆਂ ਚਿੱਟੀਆਂ। ਤੇ ਇਹਨਾਂ ਨੂੰ ਆਪਾਂ ਪਹਿਲਾਂ ਤਾਂ ਜਿਵੇਂ ਹੁਣ ਰੰਗ ਚੜਿਆ ਹੋਇਆ ਜੀ, ਲੈ ਮੇਰੇ ਹੱਥਾਂ ਨੂੰ ਵੀ ਚੜ ਗਿਆ। ਤੇ ਇਹਨਾਂ ਨੂੰ
ਰੰਗ ਤਾਂ ਰਮਣੇ ਇਹ ਆਹ ਦੇਖ ਲੈ, ਫਰਸ਼ ਤੋਂ ਨਹੀਂ ਲਿਆ ਇਹ, ਇਹਨਾਂ ਤੋਂ ਕਿਵੇਂ ਲਹਿ ਜੂਗੇ ਟੀ-ਸ਼ਰਟਾਂ ਤੋਂ?
ਹਾਂਜੀ, ਲਾ ਦਾਂਗੇ। ਜਿਵੇਂ ਹੁਣ ਕੋਈ ਵੀ ਰੰਗ ਚੜ ਜਾਂਦਾ ਤਾਂ ਆਪਾਂ ਨੂੰ ਤੁਰੰਤ ਹੀ ਪਹਿਲਾਂ ਇਹਨਾਂ ਨੂੰ ਧੋ ਲੈਣਾ ਚਾਹੀਦਾ ਵੀ ਤਾਂ ਜਿਹੜਾ ਮੋਟਾ ਮੋਟਾ ਰੰਗ ਆ ਉਹ ਨਿਕਲ ਜੇ ਇਹਦੇ ਵਿੱਚੋਂ। ਤੇ ਫੇਰ ਆਪਾਂ ਜਿਹੜਾ ਦੂਜਾ ਸਮਾਨ ਆ ਉਹ ਪਾ ਕੇ ਇਹਨੂੰ ਡੁਬੋ ਦੇਣਾ ਥੋੜੇ ਜਿਹੇ ਟਾਈਮ ਲਈ।
ਠੀਕ ਹੈ। ਇਹਦਾ ਰਮਣੇ ਇਹਦਾ ਉਤਲਾ ਉਤਲਾ ਰੰਗ ਜਿਹਾ ਲਹਿੰਦਾ ਇਕੱਲਾ, ਜਿਹੜਾ ਵਿੱਚ ਵੜਿਆ ਪਿਆ ਰੰਗ ਤਾਂ ਲਾਹੁਣਾ ਉਹ ਔਖਾ।
ਉਹ ਤਾਂ ਲਹਿੰਦੀ ਨਹੀਂ ਜੀ, ਲਓ ਸਾਰੀ ਉਵੇਂ ਜਿਵੇਂ ਵੀ ਚਲੋ ਮੋਟਾ ਮੋਟਾ ਜਿਹਾ ਲਹਿ ਗਿਆ।
ਹੂੰ।
ਤੇ ਹੁਣ ਆਪਾਂ ਪਾਣੀ 'ਚ ਪਾਵਾਂਗੇ ਜੀ, ਜਿਵੇਂ ਹੁਣ ਆਪਣੇ ਬੇਕਿੰਗ ਸੋਡਾ ਹੁੰਦਾਗਾ, ਉਹ ਪਾਵਾਂਗੇ।
ਹਾਂਜੀ।
ਹੁਣ ਆਪਾਂ ਪਹਿਲਾਂ ਲੈ ਲਏ ਜੀ ਪਾਣੀ, ਇਹਦੇ 'ਚ ਆਪਾਂ ਪਾਵਾਂਗੇ ਜੀ 1 ਜਾਂ 2 ਚਮਚਾ ਵਾਂਗੂ ਬੇਕਿੰਗ ਸੋਡਾ, ਜਿੰਨੇ ਕੁ ਕੱਪੜੇ ਉਹਦੇ ਹਿਸਾਬ ਨਾਲ ਪਾ ਲਾਂਗੇ।
ਠੀਕ ਹੈ।
ਜਿਵੇਂ 2-3 ਨੇ ਜੀ ਤਾਂ ਆਪਾਂ 1.5 ਕੁ ਚਮਚਾ ਪਾ ਲਈਏ ਇਹਦੇ ਵਿੱਚ ਬੇਕਿੰਗ ਸੋਡਾ।
ਠੀਕ ਹੈ। ਬੇਕਿੰਗ ਸੋਡੇ ਨਾਲ ਹੀ ਉਹ ਹੋ ਜੂ ਹੈ।
ਤੇ ਹੁਣ ਆਪਾਂ ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਆਪਾਂ ਕੋਈ ਵੀ ਸਰਫ ਪਾ ਸਕਦੇ ਹਾਂ ਜੀ। ਇੱਕ ਢੱਕਣ ਆਪਾਂ ਪਾ ਲੈਂਦੇ ਹਾਂ ਜੀ 1 ਚਮਚ ਵਾਂਗੂ ਸਰਫ ਦਾ, ਜਾਂ ਡਿਟਰਜੈਂਟ ਕੋਈ ਵੀ ਲੈ ਸਕਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਤੇ ਪਾਣੀ ਬਸ ਆਪਾਂ 2-3 ਮੈਨੂੰ ਲੱਗਦਾ ਲੀਟਰਾਂ ਵਾਂਗੂ ਲੈ ਲਿਆ ਜੀ, ਆਪਾਂ 2 ਲੀਟਰਾਂ ਵਾਂਗੂ ਲੈ ਲਿਆ। ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਇਨੋ।
ਇਨੋ?
ਹਾਂਜੀ,
ਇਨੋ ਨੂੰ ਦੱਸ ਇਹਦੇ ਕੀ ਗੈਸ ਬਣੀ ਹੈ ਰਮਨ?
ਇਹ ਆ ਦੇਖੋ ਜੀ, ਕੈਮੀਕਲ ਰਿਐਕਸ਼ਨ ਲੱਗ ਗਈ ਜੀ ਕਰਨ। ਇਹਦੇ ਨਾਲ ਜਿਹੜੀ ਸਾਰੀ ਮਤਲਬ ਰੰਗ ਲੱਗਿਆ ਜਾਂ ਕਲਰ ਲੱਗਿਆ ਕੋਈ ਵੀ, ਉਹ ਸਾਰਾ ਮਤਲਬ ਇਹ ਕੱਢ ਦੂ ਜੀ। ਇਹ ਪਾ ਕੇ ਆਪਾਂ ਹੱਥ ਚੰਗੀ ਤਰ੍ਹਾਂ ਮਸਲ ਦੇਣਾਗਾ ਤੇ ਇਹਦੇ ਵਿੱਚ ਆਪਾਂ 5 ਮਿੰਟ ਭਿਓ ਕੇ ਰੱਖਣਾ ਜੀ ਇਹਨੂੰ।
ਠੀਕ ਹੈ। ਹੂੰ। ਠੀਕ ਹੈ ਜੀ, 5 ਮਿੰਟ ਦੇ ਵਿੱਚ ਭਿਉਂ ਕੇ ਰੱਖ ਦੇਣਾ ਆਪਾਂ।
ਹਾਂਜੀ, ਇਹਦੇ ਨਾਲ ਕੈਮੀਕਲ ਰਿਐਕਸ਼ਨ ਹੁੰਦਾ ਜੀ, ਤੇ ਜਿਹੜੇ ਮਤਲਬ ਰੰਗ ਹੈ ਜਾਂ ਮੈਲ ਲੱਗੀ ਆਪਣੇ ਕੋਈ ਵੀ ਕੱਪੜਿਆਂ ਤੇ, ਉਹ ਸਾਰੀ ਬਾਹਰ ਨਿਕਲ ਜਾਂਦੀ ਹੈ ਜੀ।
ਹੂੰ। ਠੀਕ ਹੈ ਜੀ। ਇਹ ਰੰਗ ਨਿਕਲ ਜੂਗਾ ਸਾਰਾ?
ਤੇ ਆਹ ਦੇਖ ਲਓ ਤੁਸੀਂ, ਹਾਂਜੀ, ਦੇਖ ਤਾਂ ਸਹੀ, ਸਾਰਾ ਇਹਦੇ ਨਾਲ ਤਾਂ ਨਿਕਲਦਾ। ਇੱਕ ਹੋਰ ਚੀਜ਼ ਹੈ ਜੀ, ਉਹ ਵੀ ਵਰਤਾਂਗੇ। ਪਹਿਲਾਂ ਆਪਾਂ ਜਿਹੜਾ ਮੋਟਾ ਮੋਟਾ ਰੰਗ ਹੈ ਉਹ ਕੱਢ ਲਈਏ ਜੀ। ਇਹਨੂੰ ਆਪਾਂ 5 ਮਿੰਟ ਵਾਸਤੇ ਐਵੇਂ ਭਿਉਂ ਕੇ ਰੱਖ ਦਾਂਗੇ ਤੇ ਫਿਰ ਅੱਗੇ ਦੱਸਦੇ ਵੀ ਆਪਾਂ ਕੀ ਚੀਜ਼ ਵਰਤਣੀ ਹੈ ਜੀ।
ਠੀਕ ਹੈ ਜੀ।
ਹੁਣ ਜਿਹੜੇ ਹੁਣ ਆਪਣੇ ਪਾਏ ਹੁੰਦੇ ਤਾਂ ਹੋ ਗਏ ਵਾਈਟ ਜੀ, ਵਾਈਟ ਕੱਪੜੇ ਵਾਸਤੇ ਇਹ ਵਰਤ ਸਕਦੇ।
ਠੀਕ ਹੈ।
ਹੁਣ ਜਿਵੇਂ ਕਲਰਫੁੱਲ ਹੁੰਦੇ ਨੇ ਜੀ, ਉਹ ਤੇ ਕਿਸੇ ਵੀ ਪ੍ਰਕਾਰ ਦਾ, ਜਿਵੇਂ ਹੁਣ ਭੈਣ ਭਰਾਵਾਂ ਦੇ ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਜਿਵੇਂ ਕਹਿ ਸਕਦੇ ਹਾਂ ਵੀ ਜੰਗ ਦਾ ਦਾਗ ਲੱਗਿਆ ਹੋਇਆ, ਹਲਦੀ ਦਾ ਲੱਗਿਆ ਹੋਇਆ, ਤੇਲ ਦਾ ਲੱਗਿਆ ਹੋਇਆ ਹੈਗਾ, ਜਾਂ ਹੋਰ ਵੀ ਬਹੁਤ ਸਾਰੇ ਦਾਗ ਦੱਸਦੇ ਨੇ ਵੀ ਇਹਨਾਂ ਵਾਸਤੇ ਆਪਾਂ ਕੀ ਵਰਤ ਸਕਦੇ ਹਾਂ।
ਹੂੰ। ਹਾਂ।
ਉਹ ਆਮ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਬੇਕਿੰਗ ਸੋਡਾ ਲੈ ਲਓ, ਨਿੰਬੂ ਲੈ ਲਓ, ਉਹਦੇ ਨਾਲ ਲਾਈਟ ਤਾਂ ਹੋ ਜਾਂਦੇ ਨੇ, ਪਰ ਜਿਹੜੇ ਪੁਰਾਣੇ ਦਾਗ ਹੁੰਦੇ ਉਹ ਕਈ ਵਾਰ ਨਹੀਂ ਲਹਿੰਦੇ, ਤਾਂ ਆਪਾਂ ਉਹਦੇ ਵਾਸਤੇ ਮਤਲਬ ਵੀ ਆਪਾਂ ਆਮ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹਾਂ, ਸਟੇਨ ਰਿਮੂਵਰ ਕਹਿ ਦਿੰਦੇ ਨੇ ਜੀ, ਮਤਲਬ ਕਲਰਫੁੱਲ ਕੱਪੜਿਆਂ ਵਾਸਤੇ।
ਠੀਕ ਹੈ।
ਉਹ ਲਿਆ ਕੇ ਮਤਲਬ ਜਦੋਂ ਉਹਨੂੰ ਆਪਾਂ ਲਾਵਾਂਗੇ ਤਾਂ ਤੁਰੰਤ ਹੀ ਜਿਹੜਾ ਦਾਗ ਉਹ ਲਹਿ ਜਾਂਦਾ ਜੀ।
ਠੀਕ ਹੈ। ਇਹ ਰਮਣੇ ਹੁਣ ਪੰਗਾ ਤਾਂ ਆਹ ਖੜਾ ਹੋਇਆ ਪਿਆ ਵੀ holi ਆ ਟੱਪ ਕੇ ਗਈ ਆ ਪਿੱਛੇ ਹਨਾ, ਤੇ ਕਈ ਵਾਰੀ ਕੱਪੜੇ ਆਪਣੇ ਪਾਏ ਹੁੰਦੇ ਜਿਹੜੇ ਆਪਾਂ ਨਵੇਂ ਮਤਲਬ ਵਰਤੋਂ ਚ ਲੈਂਦੇ ਆ, ਤੇ ਕਈ ਵਾਰੀ ਲਿਹਾਜੀ ਮਿੱਤਰ ਆ ਜਾਂਦੇ, ਉਹ ਲਾ ਜਾਂਦੇ ਆ ਚਿੱਟੇ ਕੱਪੜਿਆਂ ਦੇ ਦਾਗ, ਮੁੜ ਕੇ ਉਹ ਲਹਿੰਦੇ ਨਹੀਂ, ਜਿਵੇਂ ਕੁੜਤੇ ਪਜਾਮੇ ਹੋ ਗਏ ਹਨਾ, ਮਹਿੰਗੇ ਹੁੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਵੀ ਕਿੱਡਾ ਮਹਿੰਗਾ ਕੱਪੜਾ ਆਉਂਦਾ, ਜਿੰਨੇ ਦਾ ਕੱਪੜਾ ਉਨੀ ਸਮਾਈ ਪੈ ਜਾਂਦੀ ਉੱਤੇ ਕੁੜਤੇ ਪਜਾਮਿਆਂ ਦੀ, ਤੇ ਫਿਰ ਉਹ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਹਾਂਜੀ ਹਾਂਜੀ,
ਜੇ ਤਾਂ ਐਂ ਆ ਵੀ 100-200 ਦੀ ਟੀ-ਸ਼ਰਟ ਪਾਈ ਹੋਵੇ ਤਾਂ ਚੱਲ ਜਾਂਦਾ ਕੰਮ ਹਨਾ।
ਸਹੀ ਗੱਲ ਆ ਜੀ। ਤੇ ਇਹਦੇ ਵਿੱਚ ਆ ਜਿਹੜੀਆਂ ਹੁਣ ਆਮ ਆਪਾਂ ਟੀ-ਸ਼ਰਟ ਆ ਜੀ, ਉਹ ਆ ਇੱਕ ਜਿਵੇਂ ਹੁਣ ਕਾਟਨ ਤੇ ਕਹਿ ਦਿੰਦੇ ਵੀ ਕਾਟਨ ਤੇ ਤਾਂ ਜਮੇ ਨਹੀਂ ਕੁਝ ਵੀ ਲੱਗਿਆ ਲਹਿੰਦਾ, ਵੀ ਉਹ ਜਿਹੜਾ ਕਾਟਨ ਦਾ ਕੱਪੜਾ ਹੁੰਦਾ ਉਹ ਤਾਂ ਰੰਗ ਜਿਹੜਾ ਬਿਲਕੁਲ ਵੀ ਨਹੀਂ ਲਹਿੰਦਾ, ਤੇ ਪਰ ਇਹਦੇ 'ਚ ਜਿਹੜਾ ਰੰਗ ਆ ਉਹ ਵਧੀਆ ਲਹਿ ਜੂਗਾ ਜੀ।
ਤੇ ਉਹ ਫਿਰ
ਜਿਵੇਂ ਹੁਣ ਆਹ ਕਾਟਨ ਦੀ ਸੀਗੀ ਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਡੁਬੋ ਦਿੰਦੇ ਹੈਗੇ, ਇਹਦਾ ਵੀ ਜਿਹੜਾ ਸਾਰਾ ਰੰਗ ਆ ਉਹ ਮਤਲਬ ਨਿਕਲ ਜੂਗਾ, ਕਿਉਂਕਿ ਜਿਹੜੀ ਆਮ ਹੁੰਦੇ ਨੇ ਜੀ ਰੇਸ਼ਮੀ, ਇਹਨਾਂ 'ਚੋਂ ਤਾਂ ਨਿਕਲ ਜਾਂਦਾ ਗਾ, ਪਰ ਜਿਹੜੀ ਕਾਟਨ ਦੀ ਉਹ 'ਚੋਂ ਥੋੜ੍ਹਾ ਜਿਹਾ ਨਿਕਲਣਾ ਮੁਸ਼ਕਲ ਹੁੰਦਾ ਗਾ, ਤੇ ਉਹਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਰਮਣੇ, ਇਹ ਰੰਗ ਸਾਰਾ ਲੈ ਜਾਓ। ਕਾਟਨ ਦੀ ਜੋ ਨਿਕਲਣਾ ਔਖਾ ਹਨਾ, ਮਤਲਬ ਆਹ ਜਿਵੇਂ ਡੈਵੀ ਦੀ ਬਲੈਣ ਸੀਗੀ ਉਹ ਵੀ ਗੱਚ ਹੋਈ ਪਈ ਸੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਤੇ ਲਓ ਹੁਣ ਆਪਾਂ ਇਹਨੂੰ ਮਸਲ ਕੇ ਕੱਢ ਲੈਂਦੇ ਆ ਜੀ, ਵੀ ਤਾਂ ਜਿਹੜਾ ਰੰਗ ਆ ਮੋਟਾ ਮੋਟਾ ਉਹ ਲਹਿ ਜੇ, ਤੇ ਬਸ ਮਾੜੇ ਮੋਟੇ ਜਿਹੇ ਦਾਗ ਹੀ ਰਹਿ ਜਾਣ ਜੀ।
ਠੀਕ ਹੈ ਜੀ।
ਇਹ ਵਧੀਆ ਤਰੀਕਾ ਜੀ, ਇਨੋ ਪਾ ਕੇ, ਬੇਕਿੰਗ ਸੋਡਾ ਪਾ ਕੇ ਸਾਰੀ ਜਿਹੜੀ ਮਤਲਬ ਜੋ ਵੀ ਆਪਣੇ ਮੈਲ ਲੱਗੀ ਆ ਜਾਂ ਜਿਵੇਂ ਤੇਲ ਦੇ ਦਾਗ ਲੱਗੇ ਨੇ ਜੀ, ਉਹ ਪੱਟ ਦਿੰਦੇ ਨੇਗੇ।
ਠੀਕ ਹੈ ਜੀ।
ਤੇ ਨਹੀਂ ਆਪਾਂ ਸਟੇਨ ਰਿਮੂਵਰ ਲਿਆ ਕੇ ਵੀ ਜਿੱਥੇ ਕਿਤੇ ਆਪਾਂ ਨੂੰ ਐਂ ਲੱਗਦਾ ਵੀ ਇਹ ਦਾਗ ਜਿਹੜਾ ਲਹਿੰਦੇ ਨਹੀਂ ਹੈਗਾ, ਉੱਥੇ ਆਪਾਂ ਉਹ ਲਗਾ ਕੇ ਉਹਦੀ ਤੁਰੰਤ ਲਾਹ ਲੈਣਾ। ਉਹ ਕਲਰਫੁੱਲ ਵਾਸਤੇ ਹੈ ਜੀ, ਇਹ ਵਾਈਟ ਵਾਸਤੇ ਆਪਾਂ ਹੋਰ ਚੀਜ਼ ਦੱਸਾਂਗੇ ਜੀ।
ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਰਮਣੇ ਯਾਰ, ਕਿਵੇਂ ਲਹਿ ਜੂਗਾ ਰੰਗ ਇਹ ਚਿੱਟੇ ਕੱਪੜਿਆਂ ਤੋਂ, ਮੁਸ਼ਕਲ ਹੈ। ਇਹ ਜਿਹੜਾ ਪੱਕਾ ਰੰਗ ਹੈ ਨਾ, ਪੱਕਾ ਰੰਗ ਨਹੀਂ ਲਹਿੰਦਾ ਰਮਣੇ, ਉਹ ਦੂਜਾ ਸੁੱਕਾ ਰੰਗ ਉਹ ਤਾਂ ਲਹਿ ਜਾਂਦਾਗਾ।
ਹਾਂਜੀ, ਬਸ
ਇਹ ਡੈਵੀ ਨੇ ਪਿਚਕਾਰੀਆਂ ਨਾਲ ਪਾਇਆ ਹੋਇਆ ਰੰਗ ਆ, ਇਹ ਕਿੱਥੇ ਲਹਿ ਜੂਗਾ?
ਰੰਗ ਤਾਂ ਪੱਕੀ ਆ ਜੀ, ਆਹ ਦੇਖ ਲਓ ਹੁਣ ਕਿੰਨਾ ਤਾਂ ਲਹਿ ਗਿਆ, ਬਸ ਲਾਈਟ ਲਾਈਟ ਜਿਹਾ ਰਹਿ ਗਿਆ ਇਹਨਾਂ ਤੇ ਤਾਂ। ਤੇ ਹੁਣ ਜਿਹੜੀ
ਆਹ ਦੇਖ ਲਓ ਦੋਸਤੋ, holi ਟੱਪੀ ਨੂੰ 2-3 ਦਿਨ ਹੋ ਗਿਆ, ਫਰਸ਼ ਤੋਂ ਨਹੀਂ ਲਿਆ ਰੰਗ ਹਲੇ।
ਹਾਂਜੀ, ਇਹ ਵੀ ਫਿਰ ਹੁਣ ਰਗੜੀ ਮਾਰਨਾ ਪੈਂਦਾ ਇਹ ਤੇ ਵੀ, ਫੇਰ ਲਹਿੰਦਾ ਜੀ ਜਾ ਕੇ। ਪਹਿਲਾਂ ਮੈਂ ਕਿਹਾ ਚਲੋ ਕੱਪੜਿਆਂ ਨੂੰ ਸਾਫ਼ ਕਰ ਲਈਏ ਜੀ, ਫੇਰ ਹੀ ਕਰਦੇ ਹਾਂ ਸਰਫ ਇਹਨਾਂ ਨੂੰ ਫਰਸ਼ ਨੂੰ ਸਾਫ਼। ਤੇ ਲਓ ਜੀ, ਇਹਨੂੰ ਆਪਾਂ ਹੱਥਾਂ ਨਾਲ ਮਸਲ ਲੈਣਾ ਵੀ ਜਿਹੜਾ ਮੋਟਾ ਮੋਟਾ ਰੰਗ ਆ ਉਹ ਲਹਿ ਜੇ ਜੀ ਸਾਰਾ।
ਠੀਕ ਹੈ ਜੀ।
ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲੈਣਾ ਗਾ ਇਸ ਪ੍ਰਕਾਰ ਕਰਕੇ ਵੀ ਤਾਂ ਜਿਹੜਾ ਰੰਗ ਆ ਉਹ ਸਾਰਾ ਲਹਿ ਜੇ। ਇਹ ਤਾਂ ਹਜੇ ਰਹਿ ਗਿਆ ਕਿਉਂਕਿ ਕਾਟਨ ਆ, ਕਾਟਨ ਤੇ ਤਾਂ ਜਿਹੜਾ ਚੜ੍ਹ ਜੇ ਰੰਗ ਮਸਾਂ ਹੀ ਲਹਿੰਦਾ ਗਾ।
ਕਾਟਨ ਤੇ ਤਾਂ ਜੰਮ ਜਾਂਦਾ ਰਮਣੇ, ਉਹੀ ਗੱਲ ਹੈ ਨਾ।
ਹਾਂਜੀ, ਤੇ ਇਹਨੂੰ ਆਪਾਂ ਡੋਲ ਜਿਹਾ ਦੇਖ ਸਕਦੇ ਹੋ ਤੁਸੀਂ, ਕਲਰ ਦੇਖੋ ਕਿੰਨਾ ਨਿਕਲ ਗਿਆ।
ਐਂ ਲੱਗਦਾ ਐਵੇਂ ਨੀਲ ਹੁੰਦਾ ਪਾਇਆ ਇਹਦੇ 'ਚ ਤਾਂ ਕੁੜਤੇ ਪਜਾਮੇ ਨੂੰ ਦੇਣ ਵਾਸਤੇ।
ਹਾਂਜੀ, ਸਹੀ ਗੱਲ ਆ ਜੀ।
ਤੇ ਚੱਲ ਫਿਰ ਹੁਣ ਉਹਦਾ ਓ ਹੋ ਹੋ ਆਹ ਡਿੱਗ ਪਿਆ। ਚੱਲ ਰਮਣੇ ਫਿਰ ਹੁਣ ਇਹਦੇ ਤੋਂ ਦੱਸ ਵੀ ਕਿਵੇਂ ਲਊਗਾ, ਉਹ ਤਰੀਕਾ ਕਿਹੜਾ ਜਿਹੜਾ ਕਹਿੰਦੀ ਸੀਗੀ ਵੀ ਇਹਦੇ ਤੇ ਵਰਤਾਂਗੇ।
ਹਾਂਜੀ, ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ 2-3 ਵਾਰ ਧੋ ਵੀ ਲਈਏ ਜੀ ਪਾਣੀ ਨਾਲ, ਵੀ ਤਾਂ ਜਿਹੜਾ ਸਾਰਾ ਰੰਗ ਆ ਉਹ ਮਤਲਬ ਜਿਹੜਾ ਹੁਣ ਨਿਕਲੀ ਜਾ ਰਿਹਾ ਹੈਗਾ ਉਹ ਸਾਰਾ ਨਿਕਲ ਜੇ ਜੀ।
ਠੀਕ ਹੈ ਜੀ, ਪਾਣੀ ਕੱਢ ਦੇਣਾ ਮਤਲਬ ਇਹਦਾ।
ਪਾਣੀ ਕੱਢ ਦੇਣਾ ਜੀ 2-3 ਵਾਰੀ, ਝੱਗੋ ਝੱਗ ਹੋ ਗਿਆ ਜੀ। ਇਹਦੇ ਜਿਹੜਾ ਬੇਕਿੰਗ ਸੋਡਾ ਪਾਇਆ, ਇਨੋ ਪਾਇਆ, ਉਹਦੇ ਨਾਲ ਮਤਲਬ ਇਹ ਜਿਹੜਾ ਵਿੱਚ ਰੰਗ ਰਚਿਆ ਹੋਇਆ ਸੀ ਉਹ ਨਿਕਲ ਚੁੱਕਿਆ ਥੋੜਾ ਥੋੜਾ ਤਾਂ, ਤੇ ਜਿਹੜਾ ਮੋਟਾ ਮੋਟਾ ਰਹਿ ਗਿਆ ਉਹ ਆਪਾਂ ਲਵਾਂਗੇ ਜੀ ਰੰਗ ਕਾਟ, ਜਿਹਨੂੰ ਹਾਈਡਰੋ ਵੀ ਕਹਿੰਦੇ ਨੇਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਈਡਰੋ ਰੰਗ ਕਾਟ।
ਹਾਂਜੀ ਹਾਂਜੀ, ਉਹ ਮੈਂ ਦਿਖਾਉਂਦੀ ਹਾਂ ਜੀ ਇੱਕ ਮਿੰਟ ਵੀ ਕਿਹੜੀ ਸੀਸੀ ਆ ਇਹ। ਹੁਣ ਜਿਵੇਂ ਜਲੇਬੀਆਂ ਜਲੂਬੀਆਂ 'ਚ ਵੀ ਵਰਤ ਲੈਂਦੇ ਨੇ ਜੀ, ਜਾਂ ਕੋਈ ਵੀ ਮਤਲਬ ਮਠਿਆਈਆਂ ਤੇ ਹਲਵਾਈ ਵਰਤਦੇ ਨੇ, ਰੰਗ ਕਾਟ ਕਹਿ ਦਿੰਦੇ ਨੇ ਵੀ ਕਿਸੇ ਵੀ ਚੀਜ਼ ਨੂੰ ਵਧੀਆ ਸਾਫ਼ ਦਿਸੇ ਉਹ, ਜਿਵੇਂ ਬਰਫੀ ਵਗੈਰਾ 'ਚ, ਜਲੇਬੀਆਂ 'ਚ।
ਠੀਕ ਹੈ ਜੀ। ਹਾਂਜੀ।
ਤੇ ਜਿਹੜਾ ਇਹ ਰੰਗ ਕਾਟ ਹੈ ਜੀ, ਇਹ ਮਤਲਬ ਆਪਾਂ ਕੱਪੜਿਆਂ ਵਾਸਤੇ ਵੀ ਕਹਿ ਕੇ ਲੈ ਸਕਦੇ ਹਾਂ, ਇਹ ਅਲੱਗ ਹੁੰਦਾ, ਇਹ ਮਤਲਬ ਖਾਣ ਯੋਗ ਨਹੀਂ ਹੁੰਦਾ।
ਠੀਕ ਹੈ ਜੀ।
ਇਹ ਰੰਗ ਕਾਟ ਹੈ ਜੀ, ਇਹਨੂੰ ਹਾਈਡਰੋ ਵੀ ਕਹਿ ਦਿੰਦੇ ਨੇ, ਮਤਲਬ ਇਹਦੇ ਦੋ ਨਾਮ ਨੇ ਜੀ।
ਠੀਕ ਹੈ ਜੀ। ਇਹ ਦਿਖਾ ਦਿੰਦਾ ਦੋਸਤੋ ਮੈਂ ਤੁਹਾਨੂੰ, ਇਹੋ ਜਿਹੀ ਸੀਸੀ ਹੁੰਦੀ ਹੈ ਰੰਗ ਕਾਟ, ਇਹ ਪੰਸਾਰੀ ਤੋਂ ਮਿਲ ਜਾਂਦਾ ਆਪਾਂ ਨੂੰ।
ਹਾਂਜੀ।
ਪੰਸਾਰੀ ਭਰਾਵਾਂ ਤੋਂ ਆਪਾਂ ਲੈ ਆ ਸਕਦੇ ਹਾਂ। ਤੇ ਇਹ ਕਿੰਨਾ ਪਾਉਣਾ ਫਿਰ ਭਰਾਉਣਾ ਪਾਣੀ 'ਚ?
ਇਹ ਆਪਾਂ 2 ਲੀਟਰ 'ਚ 10 ਗ੍ਰਾਮ ਵਾਂਗੂ ਪਾ ਸਕਦੇ ਹਾਂ ਜੀ।
ਤੇ ਕਰ ਦੂ ਸਾਰਾ ਰੰਗ ਸਾਫ਼ ਇਹ?
ਹਾਂਜੀ ਹਾਂਜੀ। ਇਹਨੂੰ ਆਪਾਂ ਅੱਧਾ ਪੌਣਾ ਘੰਟਾ ਇਹਦੇ ਵਿੱਚ ਰੱਖਣਾ ਜੀ, ਤੇ ਆਟੋਮੈਟਿਕ ਹੀ ਮਤਲਬ ਉਹਨੂੰ ਰੰਗ ਦਿਸਣ ਹੀ ਨਹੀਂ ਹੈਗਾ ਜਿਵੇਂ ਆਹ ਹੈਗਾ।
ਤੇ ਡਾਲਰ ਕੰਪਨੀ ਦੀ ਬਲੈਣ ਆ, ਤੇ ਨੰਬਰ ਵੀ ਚੈੱਕ ਕਰ ਲਓ। ਫਿਰ ਆਪਾਂ ਐ ਵੀ ਨਾ ਹੋਵੇ ਵੀ ਦੋਸਤ ਕਈ ਵਾਰੀ ਐ ਹੋ ਜਾਂਦਾ ਵਿੱਚ ਭਰਾਵਾਂ ਨੂੰ ਵੀ ਕਿਤੇ ਬਦਲਤਾ ਕੱਪੜਾ, ਹਨਾ।
ਨਹੀਂ ਨਹੀਂ ਜੀ, ਇਹ ਆਪਾਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਰੰਗ ਕਾਟ ਹੈ ਵਾਈਟ ਕੱਪੜਿਆਂ ਵਾਸਤੇ ਵਰਤਿਆ ਜਾਂਦਾ, ਜਾਂ ਜਿਵੇਂ ਹੁਣ ਵੀ ਚਿੱਟੇ ਕੱਪੜੇ ਕਰਨ ਵਾਸਤੇ, ਜਿਵੇਂ ਕਈ ਵਾਰ ਪੀਲਕ ਫੜ ਜਾਂਦੇ ਨੇ, ਆਪਾਂ ਵਾਰੀ-ਵਾਰੀ ਧੋਂਦੇ ਹਾਂ ਉਹਨਾਂ ਨੂੰ, ਜਾਂ ਕਈ ਵਾਰ ਪਸੀਨੇ ਦੇ ਦਾਗਾਂ ਕਰਕੇ ਮਤਲਬ ਜਿਹੜੀ ਉਹ ਪੀਲਕ ਜੀ ਹੁੰਦੀ ਹੈ, ਉਹ ਵੀ ਇਸ ਰੰਗ ਕਾਟ ਨਾਲ ਸਾਫ਼ ਹੁੰਦੀ ਹੈਗੀ।
ਹਾਂਜੀ। ਚਲੋ ਫਿਰ ਹੁਣ ਪਾ ਦਿਓ, ਦਸੀਏ ਛੇਤੀ ਦੇਣੇ ਦੋਸਤਾਂ ਨੂੰ, ਟਾਈਮ ਬਹੁਤ ਹੋ ਗਿਆ।
ਤੇ ਇਹ ਆਪਾਂ 3 ਚਮਚਾ ਵਾਂਗੂ ਪਾ ਲਿਆ ਜੀ ਇਹਦੇ ਵਿੱਚ।
ਠੀਕ ਹੈ ਜੀ, ਤਿੰਨ ਢੱਕਣ ਪਾ ਲਏ ਇਹਦੇ।
ਹਾਂਜੀ, ਮਤਲਬ 15 ਗ੍ਰਾਮ ਵਾਂਗੂ ਪਾ ਲਿਆ ਜੀ 2-2.5 ਲੀਟਰ ਪਾਣੀ 'ਚ।
ਠੀਕ ਹੈ ਜੀ।
ਤੇ ਇਹ ਮਤਲਬ ਜਦੋਂ ਵਿੱਚ ਪਾਉਂਦੇ ਤੇ ਹੋਰ ਹੀ ਚੜਦਾ ਜੀ, ਮਤਲਬ ਗਲ ਜੇ ਨੂੰ ਸਮੈਲ, ਫਿਰ ਆਪਾਂ ਮਾਸਕ ਪਾ ਸਕਦੇ ਨੇ, ਆਪਾਂ ਐਵੇਂ ਵੀ ਉਹ ਕਰ ਸਕਦੇ, ਕੋਈ ਇਹਦਾ ਨੁਕਸਾਨ ਨਹੀਂ ਹੈਗਾ।
ਠੀਕ ਹੈ ਜੀ।
ਜਿਨ੍ਹਾਂ ਦੇ ਹੱਥ ਵੀ ਜ਼ਿਆਦਾ ਐਵੇਂ ਹੁੰਦੇ ਨੇ ਵੀ ਜ਼ਿਆਦਾ ਸੈਂਸਿਟਿਵ ਨੇ, ਉਹ ਗਲਵਜ਼ ਵਗੈਰਾ ਚੜਾ ਸਕਦੇ ਨੇ, ਤੇ ਨਹੀਂ ਆਪਾਂ ਇਦਾਂ ਵੀ ਇਹਨੂੰ ਯੂਜ਼ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਹੁਣ ਇਹ ਵਿੱਚ ਭਿਉਂਦ ਗਏ ਇਹਦੇ ਸਾਰੇ ਹੈਂ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਭਿਉਂ ਦਾਂਗੇ ਜੀ। ਘੱਟੋ ਘੱਟ ਇਹਨੂੰ ਆਪਾਂ ਅੱਧਾ ਘੰਟਾ ਤਾਂ ਭਿਉਣਾ ਹੀ ਭਿਉਣਾ, ਵੀ ਜੇ ਜ਼ਿਆਦਾ ਕਲਰ ਜਿਵੇਂ ਹੁਣ ਆਏ ਤੇ ਆ, ਜੇ ਮਤਲਬ ਲਾਈਟ ਜਿਹਾ ਕਲਰ ਆ ਵੀ ਘੱਟ ਹੀ ਹੋਵੇ, ਜਿਵੇਂ ਹੁਣ ਇਹਨਾਂ ਤੇ ਥੋੜਾ ਥੋੜਾ ਰਹਿ ਗਿਆ, ਤੇ ਇਹ ਆਪਾਂ ਬਸ 15 ਤੋਂ 20 ਕੁ ਮਿੰਟ ਵਾਸਤੇ ਤੇ ਭਿਉਂ ਸਕਦੇ ਹਾਂ ਜੀ।
ਹਾਂਜੀ। ਠੀਕ ਹੈ ਜੀ। ਇਹ ਹੁਣ ਆਪਾਂ ਤਿੰਨੇ ਸ਼ਰਟਾਂ ਵਿੱਚ ਭਿਉਂਦੀਆਂ ਇਹਦੇ, ਤੇ ਫਿਰ ਦੇਖਦੇ ਹਾਂ ਰਿਜ਼ਲਟ ਦੋਸਤੋ ਕਿਵੇਂ ਆਉਂਦਾ।
ਹਾਂਜੀ
ਹੁਣ ਅੱਧੇ ਘੰਟੇ ਬਾਅਦ ਮਿਲਦੇ ਆਪਾਂ, ਅੱਧਾ ਘੰਟਾ ਇਹਨਾਂ ਨੂੰ ਭਿਉਂ ਕੇ ਰੱਖ ਦਈਏ।
ਹਾਂਜੀ। ਤੇ ਇੱਕ ਹੋਰ ਗੱਲ, ਹੁਣ ਜਿਵੇਂ ਕਲਰਫੁੱਲ ਕੱਪੜਿਆਂ ਵਾਸਤੇ ਕਿਹਾ, ਉਹ ਸਟੇਨ ਰਿਮੂਵਰ ਲਿਆ ਕੇ ਉਹ ਤੁਸੀਂ ਮਤਲਬ ਜਿਹੜੇ ਵਾਈਟ ਕੱਪੜੇ ਉਹਨਾਂ ਤੇ ਵੀ ਯੂਜ਼ ਕਰ ਸਕਦੇ, ਜਿਵੇਂ ਤੇਲ ਦੇ, ਹਲਦੀ ਦੇ ਜਾਂ ਹੋਰ ਕਿਸੇ ਵੀ ਪ੍ਰਕਾਰ ਦੇ ਦਾਗ ਲੱਗੇ ਹੁੰਦੇ ਨੇਗੇ, ਸਟੇਨ ਰਿਮੂਵਰ ਕਹਿ ਕੇ ਤੁਸੀਂ ਕਿਤੇ ਵੀ ਲਾਉਂਡਰੀ ਵਾਲਿਆਂ ਤੋਂ ਜਾਂ ਕਿਸੇ ਵੀ ਸ਼ਾਪ ਤੋਂ ਤੁਸੀਂ ਪਤਾ ਕਰ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ, ਤੇ ਉਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਮਿਲਦਾ। ਕਿਸੇ ਵੀ ਪ੍ਰਕਾਰ ਦਾ ਜਿਹੜਾ ਦਾਗ ਆ ਉਹ ਵਧੀਆ ਜਿਹੜੇ ਹੁੰਦੇ ਨੇ ਆਪਣੇ ਕਲਰਫੁੱਲ ਕੱਪੜੇ ਉਹਨਾਂ ਤੋਂ ਵਧੀਆ ਉਤਰ ਜਾਂਦਾ ਜੀ।
ਹਾਂਜੀ। ਹੁਣ ਤੁਸੀਂ ਦੋਸਤੋ ਇਹਦਾ ਰੰਗ ਕਾਟ ਦਾ ਜਾਦੂ ਦੇਖੋ, ਬਸ ਅੱਧਾ ਘੰਟਾ ਪਾਏ ਰੱਖ ਦੇਣਾ ਤੇ ਰੰਗ ਸਾਰੇ ਗਾਇਬ ਕਰ ਦੂ ਇਹ, ਐਡੀ ਤਕੜੀ ਚੀਜ਼ ਆ।
ਤੇ ਆਹ ਜਿਹੜਾ ਰੰਗ ਕਾਟ ਹੈ ਜੀ। ਹਾਂਜੀ, ਤੇ ਲਓ ਜੀ, ਨਾ ਆਪਾਂ ਭਿਉਂ ਕੇ ਰੱਖ ਦਿੰਨੇ ਆ, ਤੇ ਹੁਣ ਮਿਲਦੇ ਆ ਜੀ ਅੱਧੇ ਘੰਟੇ ਬਾਅਦ।
ਕੀ ਬਣਾ ਰਮਣ?
ਲਓ ਜੀ, ਨਿਖਰ ਚੁੱਕੇ ਨੇ, ਬਸ ਕਿਤੇ ਕਿਤੇ ਜੇ ਰਹਿ ਗਏ ਜੀ ਬੇਮਲੂਮੇ ਜਿਹੇ ਦਾਗ, ਵੈਸੇ ਤਾਂ ਇਹ ਵਧੀਆ ਸਾਫ਼ ਹੋ ਹੀ ਚੁੱਕੀਆਂ ਨੇਗੀਆਂ। ਤੇ ਇੱਧਰ ਜਿਹੜੀ ਆਪਣੀ ਬਲੈਂਡ ਸੀ ਤੇ ਜ਼ਿਆਦਾ ਪਿੰਕ ਚੜਿਆ ਹੋਇਆ ਸੀ, ਤੇ ਬਸ ਥੋੜਾ ਥੋੜਾ ਜਿਹਾ ਮਤਲਬ ਤੁਸੀਂ ਦੇਖ ਸਕਦੇ ਵੀ ਸ਼ੇਡ ਜੀ ਦੀਂਦੀ ਹੈਗੀ ਲਾਈਟ ਲਾਈਟ ਜੀ।
ਹਾਂਜੀ। ਹਾਂਜੀ।
ਤੇ ਬਸ ਜਾਂ ਜਿਵੇਂ ਆਹ ਮੋਢੇ ਜਿਹੇ ਤੇ ਜ਼ਿਆਦਾ ਸੀ ਜੀ, ਬਸ ਇੱਥੇ ਮਾੜਾ ਮੋਟਾ ਰਹਿ ਗਿਆ, ਤੇ ਵਧੀਆ ਸਾਫ਼ ਹੋ ਗਈਆਂ ਜੀ, ਵੀ ਤੁਸੀਂ ਦੇਖ ਸਕਦੇ ਹੋ।
ਮਾੜਾ ਮੋਟਾ ਜਿਹਾ ਰਹਿ ਗਿਆ ਮਤਲਬ, ਹਨਾ। ਟੀ-ਸ਼ਰਟਾਂ ਵੀ ਦਿਖਾ ਦੇ ਰਮਨ ਸਮਾਰ ਕੇ।
ਹਾਂਜੀ, ਮਤਲਬ ਇੱਕ ਦੋ ਵਾਰ ਆਪਾਂ ਐਵੇਂ।
ਇਹਦਾ ਟੀ-ਸ਼ਰਟਾਂ ਦਾ ਐ ਹੋ ਗਿਆ ਜਿਵੇਂ ਨੀਲ ਜਿਹਾ ਦਿੱਤਾ ਹੁੰਦਾ ਇਹਨਾਂ ਨੂੰ, ਹਨਾ, ਕਲਰ ਕਰਕੇ।
ਹਾਂਜੀ, ਕਿਉਂਕਿ ਹਾਂਜੀ
ਪਰ ਨਿਕਲ ਗਿਆ, ਸਾਰੀਆਂ ਟੀ-ਸ਼ਰਟਾਂ ਆਪਣੀਆਂ ਸਾਫ਼ ਹੋ ਗਈਆਂ।
ਨਿਕਲ ਗਿਆ ਜੀ, ਬਸ ਜਿਹੜਾ ਮਾੜਾ ਮੋਟਾ ਜਿਹਾ ਰਹਿ ਗਿਆ, ਮਤਲਬ ਇੱਕ ਦੋ ਵਾਰ ਆਪਾਂ ਜਦੋਂ ਫੇਰ ਸਾਫ਼ ਕਰਾਂਗੇ, ਰੰਗ ਕਾਟ ਚ ਪਾ ਦਾਂਗੇ, ਚਾਹੇ ਉਂਝ ਸਾਫ਼ ਕਰਾਂਗੇ, ਜਿਵੇਂ ਹੁਣ ਆਪਾਂ ਡਿਟਰਜੈਂਟ ਨਾਲ ਰੋਜ਼ਾਨਾ ਕੱਪੜੇ ਧੋਂਦੇ ਹਾਂ, ਤਾਂ ਵਧੀਆ ਹੀ ਸਾਫ਼ ਹੋ ਜਾਣਗੀਆਂ।
ਦੂਜੀ ਟੀ-ਸ਼ਰਟ ਵੀ ਚੱਕਿਆ ਜੀ।
ਤੇ ਇਹ ਤੁਸੀਂ ਐਵੇਂ ਕਰ ਸਕਦੇ ਹੋ ਜੀ, ਮਤਲਬ ਜਿਵੇਂ ਹੁਣ ਵਾਹਵਾ ਰੰਗ ਚੜਿਆ ਹੋਇਆ ਰਾਤ ਨੂੰ, ਜਿਵੇਂ ਸਾਰੀਆਂ ਆਪਾਂ ਜਿਹੜੇ ਵੀ ਕੱਪੜੇ ਤੇ ਰੰਗ ਚੜਿਆ ਰਾਤ ਭਰ ਲਈ ਆਪਾਂ ਭਿਉਂ ਕੇ ਰੱਖ ਦੇਣਾ। ਤੇ ਫਿਰ ਜਿਵੇਂ ਆਪਾਂ ਉਹ ਦੱਸਿਆ ਸੀਗਾ ਬੇਕਿੰਗ ਸੋਡਾ ਪਾ ਕੇ, ਇਨੋ ਪਾ ਕੇ ਤੁਸੀਂ ਜਿਹੜਾ ਸਾਰਾ ਕਲਰ ਹੈਗਾ ਮਤਲਬ ਵੀ ਉਹਦੇ ਨਾਲ ਕੇਰਾ ਕੱਢ ਲੈਣਾ ਗਾ, ਜਦੋਂ ਲਾਈਟ ਜੇ ਰਹਿ ਜਾਣ।
ਹੂੰ। ਹਾਂਜੀ, ਆਹ ਮਾੜਾ ਮੋਟਾ ਜਿਹਾ ਰਹਿ ਗਿਆ ਕਿਤੇ ਕਿਤੇ ਹਨਾ।
ਹਾਂਜੀ, ਕਿਤੇ ਕਿਤੇ ਜੇ ਰਹਿ ਗਿਆ ਬਸ ਮਾੜਾ ਮੋਟਾ ਜਿਹਾ।
ਹੂੰ।
ਤੇ ਫਿਰ ਆਪਾਂ ਰੰਗ ਕਾਠ 'ਚ ਭਿਉਂ ਕੇ ਰੱਖ ਦੇਣਾ, ਤੇ ਇਹਦੇ ਨਾਲ ਜਿਹੜੇ ਵਾਈਟ ਕੱਪੜੇ ਬਹੁਤ ਹੀ ਸੋਹਣੇ ਨਿਖਰ ਆਉਂਦੇ, ਜਿਵੇਂ ਆਪਣੇ ਮੈਲੇ ਵੀ ਨੇ ਨਾ, ਪੀਲਕ ਫੜੀ ਹੋਈ ਹੈ ਕੱਪੜਿਆਂ ਦੀ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੋ ਜਾਂਦੇ ਨੇ।
ਹਾਂਜੀ।
ਤੇ ਇਹ ਤਰੀਕਾ ਅਪਣਾ ਕੇ ਆਪਣੇ ਆਪਣੇ ਜਿਹੜੇ ਕੱਪੜੇ ਨੇਗੇ ਉਹਨਾਂ ਨੂੰ ਆਪਾਂ ਵਧੀਆ ਵਧੀਆ ਬਣਾ ਸਕਦੇ ਹਾਂ ਜੀ, ਕੋਈ ਜ਼ਿਆਦਾ ਮਿਹਨਤ ਦੀ ਵੀ ਲੋੜ ਨਹੀਂ ਹੈਗੀ ਗੀ। ਸੋ ਇਹ ਤਰੀਕਾ ਵਧੀਆ ਲੱਗਿਆ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ। ਤੇ ਜਿਵੇਂ ਹੁਣ ਕਲਰਫੁੱਲ ਨੇ ਉਹਨਾਂ ਵਾਸਤੇ ਆਪਾਂ ਜਿਵੇਂ ਪਹਿਲਾਂ ਹੀ ਦੱਸਿਆ ਹੈਗਾ ਵੀ ਜਿਹੜਾ ਹੁੰਦਾ ਗਾ ਸਟੇਨ ਰਿਮੂਵਰ, ਉਹ ਤੁਸੀਂ ਮੰਗਵਾ ਸਕਦੇ ਹੋ ਤੇ ਕੱਪੜਿਆਂ ਨੂੰ ਸੋਹਣੇ ਸੋਹਣੇ ਬਣਾ ਸਕਦੇ ਹੋ।
ਤੇ ਵਾਈਟ ਕੱਪੜਿਆਂ ਲਈ ਆਹ ਰੰਗ ਕਾਟ ਤੇ ਇਨੋ ਵਾਲਾ ਤਰੀਕਾ ਆਹ ਵਰਤ ਸਕਦੇ।
ਹਾਂਜੀ, ਰੰਗ ਕਾਟ ਨੂੰ ਹਾਈਡਰੋ ਵੀ ਕਹਿ ਦਿੰਦੇ ਨੇ, ਰੰਗ ਕਾਟ ਵੀ ਕਹਿ ਕੇ ਤੁਸੀਂ ਲੈ ਸਕਦੇ ਹੋ, ਤੇ ਜਿਹੜੇ ਕਲਰਫੁੱਲ ਵਾਸਤੇ ਉਹਨੂੰ ਆਪਾਂ ਸਟੇਨ ਰਿਮੂਵਰ ਕਹਿ ਕੇ ਲੈ ਸਕਦੇ ਹੈਗੇ। ਤੇ ਇਹ ਚੀਜ਼ਾਂ ਨਾਲ ਆਪਣੇ ਜਿਹੜੇ ਕੱਪੜੇ ਉਹਨਾਂ ਨੂੰ ਆਪਾਂ ਸੁਰੱਖਿਅਤ ਰੱਖ ਸਕਦੇ ਹਾਂ, ਕਲਰ ਆ ਜਿਹੜੇ ਉਹਨਾਂ ਨੂੰ ਚੜੇ ਹੋਏ ਆ ਉਹ ਆਪਾਂ ਵਧੀਆ ਕੱਢ ਸਕਦੇ ਹਾਂ ਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ।
ਹਾਂਜੀ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।